ਬਾਲੀਵੁੱਡ ਦੀ ਮਸ਼ਹੂਰ ਗਾਇਕਾ ਤੇ ਅਦਾਕਾਰਾ ਸ਼ਵੇਤਾ ਪੰਡਿਤ ਆਪਣੇ ਪ੍ਰੇਮੀ ਇਵਾਨੋ ਫੂਚੀ ਨਾਲ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੀ ਹੈ। ਇਵਾਨੋ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇਸ ਦੀ ਖਬਰ ਸਾਂਝੀ ਕੀਤੀ ਹੈ। ਇਸ ਤਸਵੀਰ ਨਾਲ ਉਹਨਾਂ ਲਿਖਿਆ, ਅਸੀਂ ਅੱਜ ਕਾਨੂੰਨੀ ਤੌਰ ਤੇ ਵਿਆਹ ਕਰਾ ਲਿਆ ਹੈ। ਹੁਣ ਇੱਕ ਮਹੀਨੇ ਬਾਅਦ ਮੁੰਬਈ ਅਤੇ ਜੋਧਪੁਰ ਦੇ ਵਿੱਚ ਸੈਲੀਬ੍ਰੇਸ਼ਨ ਹੋਵੇਗਾ। ਸ਼ਵੇਤਾ ਕਈ ਮਸ਼ਹੂਰ ਫਿਲਮਾਂ 'ਚ ਆਪਣੀ ਆਵਾਜ਼ ਦੇ ਚੁੱਕੀ ਹੈ। ਬਾਲੀਵੁੱਡ ਅਦਾਕਾਰਾ ਰਿਚਾ ਚੱਢਾ ਦਾ ਕਹਿਣਾ ਹੈ ਕਿ ਮਸਾਨ ਉਹਨਾਂ ਲਈ ਹਮੇਸ਼ਾ ਇੱਕ ਖਾਸ ਫਿਲਮ ਰਹੇਗੀ, ਕਿਉਂਕਿ ਇਸ ਫਿਲਮ ਨਾਲ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਕਾਫੀ ਬਦਲਾਅ ਆਇਆ ਹੈ। ਆਪਣੇ ਇੱਕ ਬਿਆਨ 'ਚ ਅਦਾਕਾਰਾ ਨੇ ਕਿਹਾ ਕਿ ਇਸ ਫਿਲਮ ਨਾਲ ਮੈਨੂੰ ਨਵੇਂ ਦੋਸਤ ਮਿਲੇ, ਜਿਨ੍ਹਾਂ ਦੀ ਨਾ ਸਿਰਫ ਮੈਂ ਪ੍ਰਸ਼ੰਸਕ ਹਾਂ, ਸਗੋਂ ਉਹਨਾਂ ਦਾ ਸਨਮਾਨ ਵੀ ਕਰਦੀ ਹਾਂ। ਇਸ ਫਿਲਮ 'ਚ ਵਾਰਾਣਸੀ 'ਚ ਰਹਿਣ ਵਾਲੇ ਚਾਰ ਲੋਕਾਂ ਦੀ ਜ਼ਿੰਦਗੀ ਨੂੰ ਦਰਸਾਇਆ ਗਿਆ ਸੀ। ਰਿਚਾ ਨੇ ਇਸ ਵਿੱਚ ਇੱਕ ਦੇਵੀ ਦਾ ਕਿਰਦਾਰ ਨਿਭਾਇਆ ਹੈ। ਬਾਲੀਵੁੱਡ ਅਦਾਕਾਰ ਰਿਤਿਕ ਰੋਸ਼ਨ ਦੀ ਆਉਣ ਵਾਲੀ ਫਿਲਮ ਮੋਹਨਜੋਦਾੜੋ ਦੀ ਕੋ-ਸਟਾਰ ਪੂਜਾ ਹੇਗੜੇ ਨੂੰ ਡੇਂਗੂ ਹੋ ਗਿਆ ਹੈ। ਇਨ੍ਹੀਂ ਦਿਨੀਂ ਪੂਜਾ ਫਿਲਮ ਦੀ ਪ੍ਰਮੋਸ਼ਨ ਵਿੱਚ ਹਿੱਸਾ ਨਹੀਂ ਲੈ ਰਹੀ। ਜਾਣਕਾਰੀ ਮੁਤਾਬਕ ਡਾਕਟਰ ਨੇ ਪੂਜਾ ਨੂੰ ਆਰਾਮ ਕਰਨ ਦੀ ਸਲਾਹ ਦਿੱਤੀ ਹੈ, ਇਸ ਲਈ ਫਿਲਮ ਦੀ ਪ੍ਰਮੋਸ਼ਨ ਇਕੱਲੇ ਰਿਤਿਕ ਰੋਸ਼ਨ ਹੀ ਕਰ ਰਹੇ ਨੇ। ਪੂਜਾ ਮੋਹਨਜੋਦਾੜੋ ਦੇ ਨਾਲ ਬਾਲੀਵੁੱਡ 'ਚ ਡੈਬਿਊ ਕਰ ਰਹੀ ਹੈ। ਬਾਲੀਵੁੱਡ ਅਦਾਕਾਰ ਜੌਨ ਅਬਰਾਹਿਮ ਦੇ ਸ਼ਾਨਦਾਰ ਘਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬਾਲੀਵੁੱਡ ਇੰਡਸਟਰੀ 'ਚ ਤੇਰਾਂ ਸਾਲਾਂ ਤੋਂ ਐਕਟਿਵ ਜੌਨ ਆਪਣੇ ਪੰਜ ਹਜ਼ਾਰ ਵਰਗ ਫੁੱਟ 'ਚ ਫੈਲੇ ਸ਼ਾਨਦਾਰ ਬੰਗਲੇ 'ਚ ਰਹਿੰਦੇ ਨੇ। ਮੁੰਬਈ ਦੇ ਬਾਂਦਰਾ ਸਥਿਤ ਜੌਨ ਦੇ ਘਰ ਦਾ ਇੰਟੀਰੀਅਰ ਪਹਿਲੀ ਨਜ਼ਰ 'ਚ ਹਰ ਕਿਸੇ ਨੂੰ ਆਪਣਾ ਦੀਵਾਨਾ ਬਣਾ ਸਕਦਾ ਹੈ। ਇਸ ਘਰ ਨੂੰ ਉਹਨਾਂ ਦੇ ਪਿਤਾ ਅਤੇ ਭਰਾ ਏਲਨ ਨੇ ਡਿਜ਼ਾਈਨ ਕੀਤਾ ਹੈ। ਅਭਿਨੇਤਰੀ ਕੈਟਰੀਨਾ ਕੈਫ ਅਤੇ ਸਿਧਾਰਥ ਮਲਹੋਤਰਾ ਦੀ ਮੋਸਟ ਅਵੇਟਡ ਫਿਲਮ ਬਾਰ ਬਾਰ ਦੇਖੋ ਦਾ ਪਹਿਲਾ ਗਾਣਾ ਕਾਲਾ ਚਸ਼ਮਾ ਰਿਲੀਜ਼ ਹੋ ਗਿਆ। ਇੱਕ ਪਾਰਟੀ Song ਹੈ ਜਿਸ ਵਿੱਚ ਸਿਧਾਰਥ ਅਤੇ ਕੈਟ ਕਾਲਾ ਚਸ਼ਮਾ ਪਾ ਕੇ ਡਾਂਸ ਕਰ ਰਹੇ ਨੇ। ਕਾਲਾ ਚਸ਼ਮਾ ਨੂੰ ਨਵਾਂ ਰੂਪ ਰੈਪਰ ਅਤੇ ਸਿੰਗਰ ਬਾਦਸ਼ਾਹ ਨੇ ਦਿੱਤਾ ਹੈ, ਜਦਕਿ ਗਾਣੇ ਨੂੰ ਆਵਾਜ਼ ਅਮਰ ਅਰਸ਼ੀ, ਬਾਦਸ਼ਾਹ ਤੇ ਨੇਹਾ ਕੱਕੜ ਨੇ ਦਿੱਤੀ ਹੈ। ਇਸ ਗਾਣੇ ਦੇ ਕੋਰੀਓਗ੍ਰਾਫਰ ਬੋਸਕੋ ਸੀਜ਼ਰ ਨੇ। ਕਾਲਾ ਚਸ਼ਮਾ ਉੱਨੀ ਸੌ ਨੱਬੇ ਦੇ ਗਾਣੇ ਤੈਨੂੰ ਕਾਲਾ ਚਸ਼ਮਾ ਜੱਚਦਾ ਇਹਦਾ ਨਵਾਂ ਵਰਜਨ ਹੈ। ਆਮ ਤੌਰ ਤੇ ਫਿਲਮ ਰਿਲੀਜ਼ ਦੇ ਪਹਿਲਾਂ ਉਸ ਦਾ ਟੀਜ਼ਰ ਅਤੇ ਟ੍ਰੇਲਰ ਰਿਲੀਜ਼ ਕੀਤਾ ਜਾਂਦਾ ਹੈ, ਪਰ ਧਰਮਾ ਪ੍ਰੋਡਕਸ਼ਨ ਦੀ ਇਸ ਫਿਲਮ ਦੇ ਮੇਕਰਸ ਨੇ ਪਹਿਲਾਂ ਇਸ ਦਾ ਗਾਣਾ ਲਾਂਚ ਕੀਤਾ ਹੈ। ਬਾਲੀਵੁੱਡ ਦੀ ਹੌਟ ਅਦਾਕਾਰਾ ਸਨੀ ਲਿਓਨ ਇਨ੍ਹਾਂ ਦਿਨੀਂ ਆਪਣੇ ਪਤੀ ਡੇਨੀਅਲ ਨਾਲ ਦੁਬਈ ਵਿੱਚ ਛੁੱਟੀਆਂ ਮਨਾ ਰਹੀ ਹੈ। ਇਸ ਮੌਜ ਮਸਤੀ 'ਚ ਸਨੀ ਦੇ ਕੁਝ ਦੋਸਤ ਵੀ ਸ਼ਾਮਲ ਨੇ। ਇਸ ਦੀ ਜਾਣਕਾਰੀ ਖੁਦ ਸਨੀ ਨੇ ਟਵਿੱਟਰ ਤੇ ਆਪਣੇ ਫੈਨਸ ਨਾਲ ਸ਼ੇਅਰ ਕੀਤੀ ਹੈ। ਸਨੀ ਨੇ ਲਿਖਿਆ, ਦੁਬਈ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਹੈ, ਨਾਲ ਹਨ ਡੇਨੀਅਲ ਵੈਬਰ, ਇਹ ਯਾਦਾਂ ਜੀਵਨ ਭਰ ਲਈ ਨੇ। ਅਭਿਨੇਤਰੀ ਜੈਕਲਿਨ ਫਰਨਾਂਡਿਜ਼ ਦਾ ਕਹਿਣਾ ਹੈ ਕਿ ਡਾਂਸ ਰਿਐਲਿਟੀ ਸ਼ੋਅ ਝਲਕ ਦਿਖਲਾ ਜਾ ਨੌ ਦੀ ਜੱਜ ਹੋਣਾ ਉਹਨਾਂ ਲਈ ਬਹੁਤ ਵੱਡੀ ਜ਼ਿੰਮੇਵਾਰੀ ਹੈ। ਸ਼੍ਰੀਲੰਕਾਈ ਸੁੰਦਰੀ ਨੂੰ ਫਿਲਮ ਮੇਕਰ ਕਰਨ ਜੌਹਰ ਅਤੇ ਦਿੱਗਜ ਕੋਰੀਓਗ੍ਰਾਫਰ ਕਰਨ ਹੇਗੜੇ ਦੇ ਨਾਲ ਡਾਂਸ ਸ਼ੋਅ ਦੇ ਜੱਜ ਪੈਨਲ ਵਿੱਚ ਬਿਠਾਇਆ ਜਾਏਗਾ। ਇਸ ਬਾਰੇ ਜੈਕਲਿਨ ਨੇ ਕਿਹਾ, ਮੇਰੇ ਲਈ ਇੱਕ ਨਵਾਂ ਅਤੇ ਅਲੱਗ ਅਨੁਭਵ ਹੈ, ਇਸ ਵਿੱਚ ਕਾਫੀ ਮਜ਼ਾ ਆਉਣ ਵਾਲਾ ਹੈ। ਪੀਕੇ ਤੇ ਸੁਲਤਾਨ ਵਰਗੀਆਂ ਮਸ਼ਹੂਰ ਫਿਲਮਾਂ ਦਾ ਹਿੱਸਾ ਰਹੀ ਅਭਿਨੇਤਰੀ ਅਨੁਸ਼ਕਾ ਸ਼ਰਮਾ ਦਾ ਕਹਿਣਾ ਹੈ ਕਿ ਉਹਨਾਂ ਦੀ ਸਫਲਤਾ ਦਾ ਮਤਲਬ ਹੈ ਬਹੁਮੁਖੀ ਅਭਿਨੇਤਰੀ ਹੋਣਾ। ਅਨੁਸ਼ਕਾ ਨੇ ਕਿਹਾ ਕਿ ਉਹਨਾਂ ਨੇ ਇੱਕ ਵਾਰ ਅਜਿਹੇ ਨਿਰਦੇਸ਼ਕਾਂ ਦੀ ਸੂਚੀ ਬਣਾਈ ਜਿਨ੍ਹਾਂ ਦੇ ਨਾਲ ਉਹ ਕੰਮ ਕਰਨਾ ਚਾਹੁੰਦੀ ਸੀ ਅਤੇ ਅੱਜ ਉਹ ਇਸ ਗੱਲ ਤੋਂ ਖੁਸ਼ ਹੈ ਕਿ ਸੂਚੀ ਵਿੱਚ ਸ਼ਾਮਲ ਜ਼ਿਆਦਾਤਰ ਨਾਵਾਂ ਨਾਲ ਉਹ ਕੰਮ ਕਰ ਚੁੱਕੀ ਹੈ।
ਜੋਧਪੁਰ ਦੇ ਹਿਰਨ ਸ਼ਿਕਾਰ ਦੇ ਕੇਸ ਵਿੱਚ ਸਲਮਾਨ ਖਾਨ ਬਰੀ ਹੋ ਗਏ ਨੇ, ਪਰ ਇਸ ਕੇਸ 'ਚ ਨਵਾਂ ਮੋੜ ਆ ਗਿਆ ਹੈ। ਜੋ ਗਵਾਹ ਹਰੀਸ਼ ਦੁਲਾਨੀ ਦੋ ਹਜ਼ਾਰ ਦੋ ਤੋਂ ਗਾਇਬ ਸੀ, ਉਹ ਸਲਮਾਨ ਦੇ ਬਰੀ ਹੋਣ ਦੇ ਬਾਅਦ ਸਾਹਮਣੇ ਆਇਆ ਹੈ, ਜਿਸ ਨੇ ਕਿਹਾ ਹੈ ਕਿ ਸਲਮਾਨ ਨੇ ਹੀ ਗੋਲੀ ਚਲਾਈ ਸੀ। ਦੁਲਾਨੀ ਉਹੀ ਡਰਾਈਵਰ ਹੈ ਜਿਸ ਦੀ ਗਵਾਹੀ ਤੇ ਸਲਮਾਨ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ। ਇਸੇ ਗਵਾਹ ਦੇ ਕਈ ਸਾਲਾਂ ਤੱਕ ਗਾਇਬ ਰਹਿਣ ਦੇ ਬਾਅਦ ਸਲਮਾਨ ਬਰੀ ਹੋਏ ਨੇ। ਮਹਾਨਾਇਕ ਰਜਨੀਕਾਂਤ ਨੇ ਕਿਹਾ ਹੈ ਕਿ ਫਿਲਮ ਕਬਾਲੀ ਦੀ ਭਾਰੀ ਸਫਲਤਾ ਨੂੰ ਲੈ ਕੇ ਬਹੁਤ ਖੁਸ਼ ਨੇ। ਰਜਨੀਕਾਂਤ ਨੇ ਆਪਣੇ ਫੈਨਸ ਦੇ ਸਹਿਯੋਗ ਲਈ ਉਹਨਾਂ ਦਾ ਧੰਨਵਾਦ ਕੀਤਾ। ਹਾਲ ਹੀ 'ਚ ਅਮਰੀਕਾ ਤੋਂ ਵਾਪਸ ਆਏ ਰਜਨੀਕਾਂਤ ਨੇ ਕਿਹਾ ਕਿ ਉਹਨਾਂ ਨੂੰ ਆਪਣੇ ਦਿਮਾਗ ਅਤੇ ਸਰੀਰ ਲਈ ਕੁਝ ਆਰਾਮ ਦੀ ਲੋੜ ਸੀ, ਕਿਉਂਕਿ ਉਹਨਾਂ ਨੇ ਇਸ ਫਿਲਮ ਲਈ ਬਹੁਤ ਕੜੀ ਮਿਹਨਤ ਕੀਤੀ ਹੈ। ਅਭਿਨੇਤਰੀ ਜੈਕਲਿਨ ਫਰਨਾਂਡੀਜ਼ ਦਾ ਕਹਿਣਾ ਹੈ ਕਿ ਆਉਣ ਵਾਲੀ ਫਿਲਮ ਡਿਸ਼ੂਮ ਦੇ ਵਿੱਚ ਪਰਿਨੀਤੀ ਚੋਪੜਾ ਦੇ ਡਾਂਸ ਨੇ ਫਿਲਮ ਵਿੱਚ ਗਲੈਮਰ ਦੇ ਤੜਕੇ ਦਾ ਕੰਮ ਕੀਤਾ ਹੈ। ਫਿਲਮ ਵਿੱਚ ਜਾਨੇ ਮਨ ਆ ਗਾਣੇ ਤੇ ਪਰਿਨੀਤੀ ਦੇ ਡਾਂਸ ਦੇ ਬਾਰੇ ਪੁੱਛੇ ਸਵਾਲ ਤੇ ਜੈਕਲਿਨ ਨੇ ਬਿਆਨ ਦਿੱਤਾ। ਅਭਿਨੇਤਰੀ ਨੇ ਕਿਹਾ ਕਿ ਮੈਨੂੰ ਗਾਣਾ ਕਾਫੀ ਪਸੰਦ ਆਇਆ, ਮੈਨੂੰ ਲੱਗਦਾ ਹੈ ਕਿ ਉਹ ਬਿਹਤਰੀਨ ਲੱਗ ਰਹੀ ਸੀ। ਭੰਗੜਾ ਕਿੰਗ ਜੈਜ਼ੀ ਬੀ ਦੇ ਨਵੇਂ ਗੀਤ ਲੀਪ ਵਾਲਾ ਸਾਲ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਸਪੀਡ ਰੈਕਰਡਸ ਦੇ ਦਿਨੇਸ਼ ਔਲਖ ਮੁਤਾਬਕ ਇਸ ਗੀਤ ਨੂੰ ਦਰਸ਼ਕਾਂ ਵੱਲੋਂ YouTube ਤੇ ਕੁਝ ਹੀ ਦਿਨਾਂ 'ਚ ਪੱਚੀ ਲੱਖ ਤੋਂ ਵੱਧ ਵਾਰ ਦੇਖਿਆ ਗਿਆ ਹੈ। ਖਾਸ ਗੱਲ ਇਹ ਹੈ ਕਿ ਰਿਲੀਜ਼ ਦੇ ਪਹਿਲੇ ਦਿਨ ਪੰਜ ਲੱਖ ਲੋਕਾਂ ਨੇ ਇਸ ਵੀਡੀਓ ਨੂੰ YouTube ਤੇ ਦੇਖ ਲਿਆ ਸੀ। ਗੀਤ ਦੇ ਬੋਲ ਗੀਤਕਾਰ ਅਤੇ ਗਾਇਕ ਵੀਰ ਬਲਜੀਤ ਨੇ ਲਿਖੇ ਨੇ।